ਜਿਹੜੀ ਸਿੱਧੀ ਸਿਲਾਈ ਹੈ, ਦੂਜੀ ਦੂਜੀ ਸਿਲਾਈ ਹੈ, ਇਹਦਾ ਹੁਣ ਆਪਾਂ ਧਿਆਨ ਰੱਖਣਾ। ਪਹਿਲਾਂ ਤਾਂ ਪਹਿਲੀ ਸਿਲਾਈ 'ਚ ਤਾਂ ਸਿੱਧੇ ਰੱਖੇ ਸੀ ਤਿੰਨੇ, ਇਹ ਤਿੰਨੇ ਕੁੰਡੇ ਉਲਟਾਉਣੇ। ਜਿਹੜਾ ਤੀਜੇ ਨੰਬਰ 'ਤੇ ਆ ਉਹ ਕੁੰਡਾ ਆਪਾਂ ਅੱਗੇ ਲੈ ਕੇ ਆਉਣਾ, ਦੋ ਇੱਧਰ ਕਰਕੇ, ਤੀਜਾ ਆਪਾਂ ਇਸ ਲੋਟ ਮੂਹਰੇ ਕਰਕੇ ਐਵੇਂ ਬੁਣਨੇ ਆ। ਬੁਣਨੇ ਆ ਤਿੰਨੇ ਇਹ ਸਿੱਧੇ, ਦੋ ਪੁੱਠੇ, ਬਸ ਦੋ ਸਲਾਈਆਂ 'ਚ ਡਿਜ਼ਾਈਨ ਬਣ ਜਾਂਦਾ। ਐਵੇਂ ਤੀਜੇ ਨੰਬਰ ਵਾਲਾ ਕੁੰਡਾ ਸਭ ਤੋਂ ਪਹਿਲਾਂ ਬੁਣਨਾ ਮੂਹਰੇ ਕਰਕੇ, ਇਹ ਇਸ ਲੋਟ ਆਪਾਂ ਮੂਹਰੇ ਲੈ ਕੇ ਆਉਣਾ ਇਹਨੂੰ। ਇਸੇ ਲੋਟ ਫਿਰ ਆਪਾਂ ਸਿੱਧੇ ਬੁਣਨੇ ਆ।